ਸਾਥੀਓ, ਤੁਸੀਂ ਦੇਖ ਰਹੇ ਹੋ ਸਾਹਮਣੇ ਧਰਨਾ ਚੱਲੀ ਜਾਂਦਾ। ਇਹ ਕਿਸੇ ਪੋਲੀਟੀਕਲ ਪਾਰਟੀ ਦਾ ਧਰਨਾ ਹੈ। ਜਿਹੜੇ ਵਾਅਦੇ ਕਰਕੇ ਸਰਕਾਰ ਆਈ ਸੀਗੀ, ਉਹਨਾਂ ਤੋਂ ਭੱਜ ਚੁੱਕੀ ਹੈ। ਸਰਕਾਰ ਦਾ ਸਮਾਂ ਪੂਰਾ ਹੋਣ ਤੇ ਆ ਗਿਆ, ਲੇਕਿਨ ਕੋਈ ਵੀ ਵਾਅਦਾ, ਗਰੰਟੀ ਕੁਛ ਨਹੀਂ ਪੂਰਾ ਹੋਇਆ। ਇਹ ਸਾਲ ਧਰਨਿਆਂ ਦਾ ਸਾਲ ਕਹਿ ਸਕਦੇ ਹਾਂ, ਕਿਉਂਕਿ ਕਿਸੇ ਨੂੰ ਦਿੱਤਾ ਕੁਛ ਨਹੀਂ ਤੇ ਸਾਰੇ ਹੁਣ ਇਸ ਗੱਲ ਨੂੰ ਲੈ ਕੇ ਧਰਨਿਆਂ ਤੇ ਨੇ। ਬੇਰੁਜ਼ਗਾਰੋ, ਹਰ ਇੱਕ ਵਰਗ ਸਮਝਦਾਰ ਹੈ ਕਿ ਹੁਣ ਰੌਲਾ ਪਾਇਆ ਜਾਵੇ, ਕੁਛ ਲਿਆ ਜਾਵੇ ਤਾਂ ਮਿਲ ਜੂਗਾ, ਨਹੀਂ ਮਿਲਦਾ ਨਹੀਂ ਹੈਗਾ। ਲੇਕਿਨ ਤੁਸੀਂ ਸੋਚਦੇ ਹੋ ਕਿ ਤੁਹਾਨੂੰ ਘਰੇ ਬਹਿ ਕੇ ਮਿਲ ਜੂਗਾ ਸਾਰਾ ਕੁਛ, ਤਾਂ ਇਹ ਤੁਹਾਡੀ ਨਾ ਸਮਝੀ ਹੈ। ਸਾਰੀਆਂ ਪੰਜੇ ਜਥੇਬੰਦੀਆਂ ਦਾ, BEd TET pass union, BEd TET pass math science, multipurpose health worker, overage union, art and craft TET pass ਬੇਰੁਜ਼ਗਾਰ ਅਧਿਆਪਕ ਯੂਨੀਅਨ, ਸਾਰੀਆਂ ਪੰਜੇ ਜਥੇਬੰਦੀਆਂ ਨੇ ਰਲ ਕੇ ਸਾਂਝਾ ਮੋਰਚਾ, ਬੇਰੁਜ਼ਗਾਰ ਸਾਂਝਾ ਮੋਰਚਾ ਬੈਨਰ ਦੇ ਬੈਨਰ ਹੇਠ ਲਗਾਇਆ ਹੋਇਆ। ਕੱਲ੍ਹ ਦੀ ਗਿਆਰਾਂ ਤਰੀਕ ਦੀ ਪ੍ਰੋਗਰਾਮ ਦੀ ਤਿਆਰੀ ਸਾਥੀ ਕਰੀ ਜਾਂਦੇ ਨੇ। ਪ੍ਰਧਾਨ ਜੀ ਆ ਗਏ ਨੇ, ਢਿੱਲਵਾਂ ਸਾਹਿਬ, ਔਰ ਸਾਥੀ ਜਤਿੰਦਰ ਆਰਟਿਸਟ ਨੇ ਆਪਣੇ ਵੀ ਬੈਠੇ ਨੇ। ਤਾਂ ਤੁਸੀਂ ਕੱਲ੍ਹ ਨੂੰ ਨਿੱਤਰੋ ਜੇ ਕੁਛ ਲੈਣਾ ਗਾ, ਤੇ ਨਹੀਂ ਕੁਛ ਨਹੀਂ ਮਿਲਣਾ ਕਿਸੇ ਨੂੰ। ਇਸ ਗੱਲ ਨੂੰ ਮਜ਼ਦੂਰ ਵੀ ਸਮਝ ਚੁੱਕੇ ਨੇ, ਇਸ ਗੱਲ ਨੂੰ ਕਿਸਾਨ ਵੀ ਸਮਝ ਚੁੱਕੇ ਨੇ, ਇਸ ਗੱਲ ਨੂੰ ਪੋਲੀਟੀਕਲ ਪਾਰਟੀਆਂ ਵੀ ਸਮਝ ਚੁੱਕੀਆਂ ਨੇ ਕਿ ਹੁਣ ਜਿਹੜਾ ਸਮਾਂ ਹੈਗਾ ਉਹ ਐਫਰਟ ਕਰੇ ਦਾ, ਉੱਦਮ ਕਰਨ ਦਾ ਸਮਾਂ ਹੈਗਾ। ਹੁਣ ਵਿਚਾਰਾਂ ਦਾ ਸਮਾਂ ਨਹੀਂ ਰਿਹਾ ਹੈਗਾ ਕਿ ਇਕੱਲੇ ਵਿਚਾਰ ਹੀ ਕੀਤੇ ਜਾਣ, ਐਂ ਹੋ ਜੂ ਜਾਂ ਐਂ ਹੋ ਜੂਗਾ, ਆਹ ਸਹੀ ਆ, ਆਹ ਗਲਤ ਹੈ। ਵਿਚਾਰਾਂ ਦਾ ਕੋਈ ਫਾਇਦਾ ਨਹੀਂ ਹੈਗਾ ਜਿੰਨਾ ਚਿਰ ਤੁਸੀਂ ਉਹਨਾਂ ਨੂੰ ਇੰਪਲੀਮੈਂਟ ਨਹੀਂ ਕਰਦੇ। ਬਹੁਤ ਸੋਚ ਵਿਚਾਰ ਤੁਸੀਂ ਚਾਰ ਸਾਲਾਂ 'ਚ ਕਰ ਲਿਆ, ਜੋ ਵੀ ਤੁਹਾਡਾ ਸੋਚ ਵਿਚਾਰ ਹੈ ਤੁਸੀਂ ਉਸ ਨੂੰ ਹੁਣ ਇੰਪਲੀਮੈਂਟ ਕਰਨ ਦੇ ਲਈ ਜਿਹੜਾ ਉੱਦਮ ਕਰੋ, ਫਿਰ ਕੁਛ ਬਣਨਾ ਗਾ। ਇਕੱਲੀਆਂ ਗਰੁੱਪਾਂ 'ਚ ਵਿਚਾਰਾਂ ਨਾਲ ਗੱਲ ਨਹੀਂ ਬਣਨੀ ਹੈਗੀ। ਤੁਹਾਡਾ ਸਾਂਝਾ ਮੋਰਚਾ ਡੀ ਸੀ ਆਫਿਸ ਸੰਗਰੂਰ ਦੇ ਮੇਨ ਗੇਟ 'ਤੇ ਲੱਗ ਚੁੱਕਿਆ। ਲਓ ਜੀ, ਸਾਡੇ ਸਾਥੀ ਸੁਖਪਾਲ ਜੀ ਵੀ ਆ ਚੁੱਕੇ ਨੇ। ਪਾਲ ਖਾਨ, ਬੀਐਡ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸੰਗਰੂਰ। ਸੁਖਪਾਲ ਜੀ, welcome ਹੈ ਤੁਹਾਡਾ। ਵਧੀਆ, ਠੀਕ ਠਾਕ। ਸੁਖਪਾਲ ਜੀ ਆ ਗਏ ਨੇ, ਗੱਲਾਂ ਬਾਤਾਂ ਇਹਨਾਂ ਨਾਲ ਵੀ ਕਰਾਂਗੇ। ਤੇ ਸਾਥੀਓ, ਗੱਲਾਂ ਬਾਤਾਂ ਕਾਫੀ ਹੋ ਗਈਆਂ। ਕੱਲ੍ਹ ਨੂੰ ਗਿਆਰਾਂ ਕੀ ਮੁੱਖ ਮੰਤਰੀ ਦੇ ਦਰ 'ਤੇ ਆਪਾਂ ਲੋਹੜੀ ਮੰਗਣ ਜਾਣਾਗਾ। ਹਰ ਇੱਕ ਵਰਗ ਇੱਥੇ ਦੇਖ ਰਹੇ ਹਾਂ ਅਸੀਂ, ਲਗਾਤਾਰ ਬੈਠੇ ਹਾਂ, ਮਜ਼ਦੂਰ, ਨਰੇਗਾ ਮਜ਼ਦੂਰ, ਕੋਈ ਹੋਰ ਕਿਸਾਨ, ਡੀ ਟੀ ਐਫ, ਅਧਿਆਪਕ ਜਥੇਬੰਦੀਆਂ, ਪੋਲੀਟੀਕਲ ਪਾਰਟੀਆਂ। ਅੱਜ ਆ ਕਿਸੇ ਪੋਲੀਟੀਕਲ ਪਾਰਟੀ ਦਾ ਸ਼ਾਇਦ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ।
ਹਰ ਇੱਕ ਵਰਗ ਸਮਾਜ ਦਾ ਆਪਣੇ ਆਪ ਨੂੰ ਉਭਾਰਨ ਤੇ ਲੱਗਿਆ ਹੋਇਆ ਹੈ, ਪਰ ਪੜ੍ਹਿਆ ਲਿਖਿਆ ਵਰਗ ਪਤਾ ਨਹੀਂ ਕਿਉਂ ਮੁੜ ਕੁੜ ਕੇ ਰਜਾਈ 'ਚ ਵੜੀ ਜਾਂਦਾ। ਡਰ ਕੇ ਵੀ ਜਿੰਨਾ ਚਿਰ ਰਹੇ, ਡਰ ਕੇ ਗੱਲ ਨਹੀਂ ਬਣਨੀ ਹੈਗੀ। ਜੇ ਡਰ ਕੇ ਰਹੋਗੇ, ਐਦਾਂ ਡਰ ਕੇ ਹੀ ਘਰੇ ਬੈਠੇ ਰਹਿ ਜਾਓਗੇ ਤੇ OVERAGE ਹੋ ਜਾਓਗੇ। ਫੇਰ ਤੁਸੀਂ ਪਿੱਟਣਾ ਗਾ ਕਿ ਅਸੀਂ OVERAGE ਹੋ ਗਏ ਤੇ ਫਿਰ ਗੱਲ ਨਹੀਂ ਬਣਨੀ, ਕਿਉਂਕਿ ਜਿੰਨੇ ਕੁ OVERAGE ਹੋ ਚੁੱਕੇ ਨੇ ਉਹ ਤਾਂ ਸਾਥੀ ਲੜੀ ਜਾਂਦੇ ਨੇ, ਤੇ ਜੇ ਉਹਨਾਂ ਦਾ ਸਾਥ ਨਹੀਂ ਦਿਓਗੇ, ਪਹਿਲਾਂ ਉਹ ਬਾਹਰ ਹੋ ਜਾਣਗੇ ਭਰਤੀਆਂ 'ਚੋਂ, ਫਿਰ ਤੁਸੀਂ ਹੋ ਜਾਓਗੇ। ਤੇ ਜੇ ਮੂਹਰੇ ਲੱਗੇ ਨੇ ਸਾਥੀ ਤਾਂ ਸਾਥ ਦਿਓ। ਆਹ ਦੇਖੋ ਕਿੰਨਾ ਸਾਥੀ ਸਮਰਪਿਤ ਹੋ ਕੇ ਚੱਲ ਰਹੇ ਨੇ ਯੁੱਧ ਬੇਰੁਜ਼ਗਾਰੀ ਵਿਰੁੱਧ। ਸਾਥੀ ਸਮਰਪਿਤ ਹੋ ਕੇ ਚੱਲ ਰਹੇ ਨੇ ਜਿਹੜੇ ਚੱਲ ਰਹੇ ਨੇ, ਤੇ ਜਿਹੜੇ ਸਾਥੀ ਘਰੇ ਬਹਿ ਕੇ ਮਤਲਬ ਗੱਲਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ, ਗੱਲਾਂ ਦਾ ਕੜਾਹ ਜਿੰਨਾ ਮਰਜ਼ੀ ਬਣਾਈ ਜਾਓ। ਮੈਂ ਦੇਖ ਰਿਹਾ ਗਾ ਕਿ ਪ੍ਰਮੋਸ਼ਨਾਂ ਤੇ ਲਗਾਤਾਰ ਕੀ ਕਹਿ ਸਕਦੇ ਹਾਂ, ਖਿਚੜੀ ਬਣਾਈ ਜਾ ਰਹੀ ਹੈ। ਇਕੱਲਾ ਉਹ ਵਿਚਾਰਾਂ ਨਾਲ ਗੱਲ ਨਹੀਂ ਬਣਨੀ। ਚਲੋ ਉਹ 'ਤੇ ਵੀ ਗੱਲਬਾਤ ਆਪਾਂ ਕਰਾਂਗੇ ਇੱਕ ਦਿਨ ਉਸ ਮੁੱਦੇ 'ਤੇ ਵੀ, ਪਰ ਉਹ ਵਿਭਾਗ ਦੇ ਆਪਣੇ ਮਸਲੇ ਨੇ, ਉਹ ਨਿਬੇੜ ਲੈਣਗੇ ਕਿਵੇਂ ਕਰਨੀਆਂ ਨੇ ਪ੍ਰਮੋਸ਼ਨਾਂ। ਪ੍ਰਮੋਸ਼ਨਾਂ ਵੀ ਹੋ ਜਾਣਗੀਆਂ। ਅੱਧਾ ਇਹ ਹੈ ਕਿ ਪ੍ਰਮੋਸ਼ਨਾਂ ਕਰਕੇ ਭਰਤੀ ਰੁਕੀ ਹੈ, ਪ੍ਰਮੋਸ਼ਨਾਂ ਵੀ ਹੋ ਜਾਣਗੀਆਂ, ਭਰਤੀ ਫੇਰ ਨਹੀਂ ਦੇਣੀ, ਕਿਉਂਕਿ ਭਰਤੀ ਰੁਕਣ ਦੇ ਪਿੱਛੇ ਤੁਹਾਡੀ ਅਵੇਸਲਾਪਣ ਹੈ, ਕੇਡਰ ਦੀ ਨਲਾਇਕੀ ਕਹਾਂਗੇ ਇਹਨੂੰ ਹੁਣ ਸਿੱਧੇ ਤੌਰ 'ਤੇ। ਜਦੋਂ ਤੁਹਾਡਾ ਧਰਨਾ ਚੱਲਦਾ ਹੋਵੇ ਤੇ ਤੁਸੀਂ ਜੇ ਘਰੇ ਗੱਲਾਂ ਹੀ ਕਰੀ ਜਾਓਗੇ, ਫਿਰ ਤੁਹਾਡੀ ਨਲਾਇਕੀ ਕਹਾਂਗੇ। ਹੁਣ ਪੋਲਾਈਟਲੀ ਜਿਹੀਆਂ ਗੱਲਾਂ ਨਾਲ ਨਹੀਂ ਚੱਲਦਾ, ਆਰ ਜਾਂ ਪਾਰ ਦੀ ਗੱਲ ਹੈ, ਤੇ ਆਰ ਫੇਰ ਹੋ ਜਾਣੀ ਹੈ ਜੇ ਤੁਸੀਂ ਨਾ ਆਏ। ਜੇ ਪਾਰ ਲੱਗਣਾਗਾ ਤਾਂ ਤੁਹਾਨੂੰ ਕੱਟ ਕਰਨਾ ਪਊਗਾ। ਕੱਲ੍ਹ ਨੂੰ ਤੁਹਾਡੇ ਧਰਨੇ 'ਤੇ ਕਿਸਾਨ ਮਜ਼ਦੂਰ ਜਥੇਬੰਦੀਆਂ, ਹੋਰ ਭਰਾਤਰੀ ਜਥੇਬੰਦੀਆਂ ਹੋਣਗੀਆਂ, ਪਰ ਘੋੜੀਆਂ ਸੁਹਾਗ ਉਹਨਾਂ ਦੇ ਗਾਏ ਜਾਂਦੇ ਨੇ, ਹੈ ਨਾ, ਜਿਨ੍ਹਾਂ ਦੇ ਹੁੰਦੇ ਨੇ। ਜੇ ਉਹੀ ਬੰਦੇ ਗੈਰ ਹਾਜ਼ਰ ਰਹਿਣ ਫੇਰ ਹੁਣ ਕੀ ਕਹੀਏ ਇਹਨਾਂ ਵਾਸਤੇ, ਸ਼ਬਦ ਹੀ ਹੈ ਨਹੀਂ ਗਾ। ਕੱਲ੍ਹ ਨੂੰ ਧਰਨੇ ਦਾ ਹਿੱਸਾ ਬਣੋ ਸਾਥੀਓ, ਵਿਨਮਰ ਬੇਨਤੀ ਹੈ, ਆਪਣੇ ਸਾਥੀਆਂ ਨੂੰ ਲੈ ਕੇ ਆਓ। ਜਿਹੜੇ ਮਾਯੂਸ ਹੋ ਰਹੇ ਨੇ, ਕਹਿੰਦੇ ਵੀ ਅਸੀਂ OVERAGE ਹੋ ਗਏ, ਕੋਈ ਚੱਕਰ ਨਹੀਂ ਹੈਗਾ। OVERAGE ਸਾਥੀ ਵੀ ਇੱਥੇ ਲੜ ਰਹੇ ਨੇ ਔਰ ਬਿਲਕੁਲ ਲੜ ਰਹੇ ਨੇ, ਹੌਸਲੇ ਨਾਲ ਨੇ। ਪ੍ਰਧਾਨ ਜੀ, ਕੋਈ ਵਿਚਾਰ ਰੱਖੋ ਜੀ ਕੱਲ੍ਹ ਬਾਰੇ।
ਸਾਥੀਓ, ਗਿਆਰਾਂ ਤਰੀਕ ਆਪਣੀ ਕੱਲ੍ਹ ਨੂੰ ਆ ਗਈ ਹੈ, ਤਾਂ ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਤਿਆਰੀਆਂ ਕਰੋ। ਤੁਹਾਡੇ ਕੋਲੇ ਜਿੰਨੇ ਵੀ ਬੇਰੁਜ਼ਗਾਰਾਂ ਦੇ ਨੰਬਰ ਹੈਗੇ ਆ, ਮੌਸਮ ਵੀ ਠੀਕ ਹੋ ਚੁੱਕਿਆ, ਹੁਣ ਧੁੰਦ ਖਤਮ ਹੈਗੀ, ਸੰਗਰੂਰ ਦੇ ਵਿੱਚ ਧੁੱਪ ਨਿਕਲੀ ਹੈ। ਉਮੀਦ ਹੈ ਕੱਲ੍ਹ ਨੂੰ ਵੀ ਦਿਨ ਦਾ ਮੌਸਮ ਠੀਕ ਰਹੂਗਾ।
ਤੇ ਆਪੋ ਆਪਣੇ ਸੰਪਰਕ ਵਾਲਿਆਂ ਨੂੰ ਫੋਨ ਮੈਸੇਜ ਲਾਓ। ਸੰਗਰੂਰ ਕੋਈ ਬਹੁਤਾ ਦੂਰ ਨਹੀਂ, ਸਾਰਿਆਂ ਨੂੰ ਤਕਰੀਬਨ ਮਾਲਵੇ ਨੂੰ ਤਾਂ ਸੈਂਟਰ ਹੈਗਾ, ਤਾਂ ਬਹੁਤਾ ਦੂਰ ਨਹੀਂ ਹੈ, ਤੁਸੀਂ ਆ ਸਕਦੇ ਹੋ। ਪੇਪਰ ਦੇਣ ਵਾਸਤੇ ਵੀ ਚੰਡੀਗੜ੍ਹ ਜਾਂ ਬਹੁਤ ਥਾਵਾਂ ਤੇ ਦੂਰ ਜਾਂਦੇ ਹੋ, ਤਾਂ ਗਿਆਰਾਂ ਬਾਰਾਂ ਵਜੇ ਨੂੰ ਪੰਜਾਬ ਚੋਂ ਕਿਤੋਂ ਵੀ ਆਇਆ ਜਾ ਸਕਦਾ ਹੈ। ਤੇ ਵੇਰਕਾ ਮਿਲਕ ਪਲਾਂਟ ਇਕੱਠੇ ਹੋ ਕੇ ਆਪਾਂ ਮੁੱਖ ਮੰਤਰੀ ਦੀ ਕੋਠੀ ਅੱਗੇ ਜਾ ਕੇ ਰੁਜ਼ਗਾਰ ਦੀ ਲੋਹੜੀ ਮੰਗਾਂਗੇ। ਅੱਜ ਦਾ ਦਿਨ ਤੁਹਾਡੇ ਕੋਲੇ ਹੈ, ਸੱਤ ਅੱਠ ਘੰਟੇ ਤੁਸੀਂ ਆਪਣੇ ਜਿੰਨੇ ਵੀ ਵੱਧ ਤੋਂ ਵੱਧ ਸਾਥੀਆਂ ਨੂੰ ਫੋਨ ਮੈਸੇਜ ਕਰ ਸਕਦੇ ਹੋ, ਇਸ ਬੇਨਤੀ ਨੂੰ ਸ਼ੇਅਰ ਕਰ ਸਕਦੇ ਹੋ, ਵੱਧ ਤੋਂ ਵੱਧ ਕਰੋ ਤਾਂ ਜੋ ਹਰੇਕ ਬੇਰੁਜ਼ਗਾਰ ਤੱਕ ਕੱਲ੍ਹ ਦੀ ਲੋਹੜੀ ਬਾਰੇ ਸੱਦਾ ਜਾ ਸਕੇ। ਤੇ ਆਪਾਂ ਮੁੱਖ ਮੰਤਰੀ ਦੇ ਪੌਣੇ ਚਾਰ ਸਾਲਾਂ ਤੋਂ ਲਗਾਤਾਰ ਉਡੀਕ ਚੁੱਕੇ ਹਾਂ, ਤਾਂ ਹੁਣ ਆਪਣੇ ਕੋਲੇ ਉਡੀਕ ਦਾ ਸਮਾਂ ਖਤਮ ਹੈ। ਹੁਣ ਤੋਂ ਉਡੀਕ ਦਾ ਮਤਲਬ ਤੁਹਾਡੇ ਰੁਜ਼ਗਾਰ ਦਾ ਕਤਲ ਹੈ, ਅੱਗੇ ਤੁਹਾਨੂੰ ਰੁਜ਼ਗਾਰ ਦਾ ਰਸਤਾ ਬੰਦ ਹੋਣਾ ਹੈ। ਇਸ ਕਰਕੇ ਰੁਜ਼ਗਾਰ ਵਾਸਤੇ ਅੱਜ ਤੋਂ ਬਾਅਦ ਚੁੱਪ ਰਹਿਣਾ ਬਹੁਤ ਵੱਡੀ ਮੂਰਖਤਾ ਹੀ ਹੋਊਗੀ। ਸੋ ਕੱਲ੍ਹ ਵਾਸਤੇ ਵੱਧ ਤੋਂ ਵੱਧ ਸਾਥੀ ਆਪਾਂ ਇਸ ਮੋਰਚੇ ਤੇ ਪਹੁੰਚੋ, ਵੇਰਕਾ ਮਿਲਕ ਪਲਾਂਟ ਪਹੁੰਚੋ। ਆਪਾਂ ਮੁੱਖ ਮੰਤਰੀ ਦੀ ਕੋਠੀ ਚੱਲਾਂਗੇ ਰੁਜ਼ਗਾਰ ਲੈਣ ਵਾਸਤੇ, ਆਪਣੀ ਭਰਤੀ ਕੈਲੰਡਰ ਲਾਗੂ ਕਰਾਉਣ ਵਾਸਤੇ, ਮਾਸਟਰ ਕੈਡਰ ਲੈਕਚਰਰ ਦੀਆਂ ਪੋਸਟਾਂ, ਉਮਰ ਹੱਦ ਛੋਟ ਪਚਵੰਜਾ ਪਰਸੈਂਟ ਰੱਦ, ART AND CRAFT the paper, ਇਹਨਾਂ ਮੰਗਾਂ ਵਾਸਤੇ ਚੱਲਾਂਗੇ। ਉਮੀਦ ਹੈ ਤੁਸੀਂ ਘੱਟੋ ਘੱਟ ਇੱਕ ਦਿਨ ਜ਼ਰੂਰ ਇਸ ਗੱਲ ਤੇ ਤਰਸ ਮੰਨਦੇ ਹੋਏ ਤੁਹਾਨੂੰ ਇਸ ਗੱਲ ਤੇ ਰਹਿਮ ਆਊਗਾ ਕਿ ਤੁਹਾਡੇ ਸਾਰਿਆਂ ਦੇ ਰੁਜ਼ਗਾਰ ਦੇ ਲਈ ਪੱਕਾ ਮੋਰਚਾ ਪਿਛਲੇ ਸਤਾਰਾਂ ਦਿਨਾਂ ਤੋਂ ਬੈਠਾ ਹੋਇਆ ਹੈ। ਪੱਕੇ ਮੋਰਚੇ ਦਾ ਮਤਲਬ ਤੁਸੀਂ ਸਮਝਦੇ ਹੋਵੋਗੇ ਕਿ ਦਿਨ ਰਾਤ ਇੱਥੇ ਹੀ ਬੈਠਣਾ, ਇਸੇ ਥਾਂ ਤੇ ਬੈਠਣਾ। ਦੇਖੋ ਤੁਸੀਂ ਦੇਖ ਰਹੇ ਹੋ ਕਿਵੇਂ ਚਾਦਰਾਂ ਸਾਈਡਾਂ ਦੇ ਉੱਤੇ ਤਰਪਾਲਾਂ ਹੱਲ ਰਹੀਆਂ ਨੇ, ਹਵਾ ਲੱਗ ਰਹੀ ਹੈ, ਤਾਂ ਇੱਕ ਤਰ੍ਹਾਂ ਦਾ ਜੇ ਕਹਿ ਲਈਏ ਇਹ ਵੀ ਠੰਡਾ ਬੁਰਜ ਹੈ, ਤੁਹਾਡੇ ਸਾਰਿਆਂ ਦੇ ਰੁਜ਼ਗਾਰ ਵਾਸਤੇ ਹੈ। ਉਮੀਦ ਹੈ ਤੁਸੀਂ ਘੱਟੋ ਘੱਟ ਤਰਸ ਕਰਦੇ ਹੋਏ ਜ਼ਰੂਰ ਕੱਲ੍ਹ ਨੂੰ ਸੰਗਰੂਰ ਪਹੁੰਚੋਗੇ। ਬੇਰੁਜ਼ਗਾਰ ਮੋਰਚਾ ਤੁਹਾਡੇ ਲਈ ਯਤਨਸ਼ੀਲ ਹੈ, ਇਸ ਬੇਨਤੀ ਤੇ ਗੌਰ ਕਰਿਓ ਜੀ।